13 ਆ ਗਿਆ, ਚੱਲ 12,000 ਦਾ ਮੈਂ ਉਹਨੂੰ ਲੈ।
ਨਾ ਤਾਂ ਤੁਸੀਂ 10,000 ਯਾਰ, ਇਹ ਵੀ ਕਹਾਂ ਯਾਰ ਕੀ ਯਾਰ ਕੀ ਇਹਦੇ ਨਾਲ ਐਂ ਵੀ ਪਾ
ਕਿਹੜੇ ਤੇ ਲੱਗੇ?
ਯਾਰ ਇੱਕੋ ਗੱਲ ਕਰਦੇ ਆ।
ਇਹਨੂੰ ਪਾ ਬੂਲ ਵਿਚਾਰਾ, ਇਹ ਵੀ ਜਾਂ ਦੋ ਪੈਸੇ ਕਮਾ ਲੂ ਯਾਰ।
ਇੱਕ ਪਾਸੋਂ ਉਹ ਆਪਣੇ ਕੋਲ ਉਹਦੇ ਵਾਲਾ।
ਛੱਡ ਜਾ, ਛੱਡ ਦੇ।
ਚੰਗਾ ਚੰਗਾ ਯਾਰ।
ਹਾਂਜੀ।
8 ਰੁਪਏ ਹੋਰ ਕਿੰਨਾ ਕਹਿਣਾ ਤੁਸੀਂ ਯਾਰ?
ਰਾਜੂ, ਕੀ ਗੱਲ ਦੱਸ ਯਾਰ, 12 13 ਵਾਲਾ ਕਿਹੜਾ ਸਾਡੇ ਇੱਕ।
ਹਾਂ।
11,000 ਦਾ ਬੱਕਰਾ।
ਇਹਦਾ ਮੈਂ ਲੈ ਕੇ ਭਾਗਾ ਮੰਡੀ ਤੋਂ, ਉਹ ਸੜਕ ਬਹੁਤ ਦੂਰ ਹੈ।
ਹੋਰ ਨਾ।
ਮੇਰੀ ਸਕੂਟਰੀ ਵੀ ਖੜੀ ਆ ਨਾ।
ਨਾ ਇਹ ਤਾਂ ਭੱਜਿਆ ਜਾਵੇ ਸਿੱਧੀ, ਭੱਜਿਆ ਵੀ ਨਹੀਂ ਆਉਂਦਾ ਤੂੰ।
ਉਹ ਲੈ ਲੈਣੇ ਤੂੰ ਕੀ ਫਿਰ?
ਉਹ ਤਾਂ ਉੱਪਰੋਂ ਤਾਂ ਮਿਲ ਹੀ ਜਾਣਾ।
ਅਲਗਾ ਸਾਡੀ ਵੀ ਮੇਰੇ ਗਾਹਕ ਲੈ ਕੇ ਅਗਲਾ ਗੁੱਸਾ ਕਰ ਜਾਂਦਾ।
ਥੋੜਾ ਜਿਹਾ ਕਰਦੇ ਥੋੜਾ ਜਿਹਾ ਕਰਕੇ ਦੇਖ ਲੈ।
ਕੋਈ ਆ ਹੁਣ। ਨਾ।
ਉਹ ਹੋਰ ਮਾੜਾ ਮੋਟਾ ਵੀ ਗਾਹਾਂ ਚੱਲਦਾ ਮਾੜਾ ਮੋਟਾ।
ਹੁੰਦਾ ਨਹੀਂ ਬਈ ਯਾਰ।
ਆਪਣਾ ਵੀ 4 ਮਹੀਨੇ ਆ।
ਹੁੰਦਾ ਨਹੀਂ ਯਾਰ।
ਹੈਂ?
ਉਹ ਮੈਂ ਤੇਰਾ ਮਾੜਾ 2 ਮਿੰਟ ਠਹਿਰ ਕੇ।
ਉਹ ਮਾੜਾ ਮੋਟਾ ਹੋਰ ਗਾਹਾਂ।
ਭੈਣ ਦੀ
ਯਾਰ ਕਿਆ ਛੋਟੇ
ਤੇਰੇ ਬਾਈ
ਸਾਹਮਣੇ ਹੈਗਾ ਸੀ ਕਿਹੜਾ ਹੁਣ।
ਤੂੰ ਬੱਚਾ ਵੀ ਦੇਖਿਆ?
ਬੱਚਾ ਦਾ ਦੇਖ ਲੈ ਕਿੰਨਾ, ਦੇਖ ਲੈ, ਬੱਚਾ ਹੀ ਦੇਖਿਆ।
ਫੇਰ ਚੱਲ 10 ਦਾ ਲੈ ਜਾ ਯਾਰ।
8.5 ਲੈਣਾ ਦੇ ਯਾਰ।
10 ਦਾ ਕਹਿੰਦਾ ਤੈਨੂੰ।
ਹੋਰ ਗਾਹਾਂ ਨਹੀਂ ਇਹ ਤੋਂ ਬਾਅਦ।
ਨਾ ਨਾ ਨਾ।
8.5।
ਰਹਿਣ ਦੇ। 8.5। ਨਾ ਨਾ, 8.5 ਦਾ ਨਹੀਂ। ਨਾ ਨਾ।
ਹੈਂ? ਮੈਂ ਕਹਿੰਦਾ 8.5 ਦੇ ਦੇ, ਮੈਂ ਵਧੀਆ ਪਾਲ ਦੇਣਾ ਕਿੰਨਾ ਜਾ ਕਹਾਂ ਜਾਈਏ ਹੁਣ। ਜੇ 8.5 ਦਾ ਲੈ ਲੈ ਯਾਰ, ਤੂੰ ਕਹਾਂ ਪੰਜੀ।
9.5 ਦੇ ਯਾਰ।
ਨਾ, ਜਿਹੜੀ ਜਿਹੜੀ ਗੱਲ ਮੂੰਹ ਚੋਂ ਕੱਢਤੀ ਯਾਰ।
9.5 ਦੇ ਯਾਰ।
ਉਹ ਜਰਾ ਗਰੀਬ ਨਾ ਪਾਲ ਲੂ ਯਾਰ।
ਚੱਲ ਦੇ ਦੋ ਜੇ ਰੋਟੀ ਬਣ ਗਈ ਤਾਂ ਦੇ
ਓਏ ਲੈ ਫੜਾ ਪੈਸੇ ਓਏ।
ਚੱਲ ਯਾਰ।
ਉਹ ਜਰਾ ਗਰੀਬ ਬੰਦਾ ਯਾਰ।
ਚੱਲ ਯਾਰ, ਦੇ ਯਾਰ, ਯਾਰ ਬਸ ਕਰ।
ਦੇਖੋ ਬਈ, ਆਹ ਬੱਕਰੇ ਦਾ ਹੋ ਗਿਆ ਸੌਦਾ।
ਨਾ ਕੋਈ ਨਹੀਂ ਲੈਣ ਬਾਈ।
8,500 ਦਾ।
ਨਹੀਂ ਸਕਦਾ ਹੈਗਾ।
ਯਾਦ ਕਰੇਗਾ ਯਾਰ।
ਚੱਲ ਜਾਲ ਕਰੇ ਨਾ ਕਰੇ ਯਾਰ, ਐਂ ਵੀ ਪਾਲ ਲੂ ਯਾਰ।
ਚਾਚੇ ਨੇ ਕਹਿੰਦਾ ਮੈਂ ਚੱਲ ਕੋਈ ਗੱਲ ਨਹੀਂ, ਬਾਈ ਕਹਿੰਦਾ
ਪਾਲਣਾ ਚਾਚੇ ਦੀ ਮੰਨਣੀ ਪੈਂਦੀ ਅਸਲੀ।
ਮੈਂ ਵੇਚਣ ਹੈਗੇ ਤੇ ਮੇਰੇ ਕੁਰਬਾਨੀ ਵਾਸਤੇ ਰੱਖਣਾ।
ਐ ਕੋਈ ਕੁਰਬਾਨੀ ਮੈਂ ਤਾਂ ਮੈਂ ਗੂੰਦਾ ਪਾਣੀ ਤੋਂ ਲੈ ਗਿਆ।
ਆ ਉਦੋਂ ਲੈ।
ਇਹਦਾ ਤਾਂ ਹੀ ਦਬਾਉਣੇ ਨੇ, ਤਾਂ ਹੀ ਦਬਾਉਣੇ ਨੇ।
ਮੇਰੇ ਕੋਲੇ ਖੜਾ ਕੁਰਬਾਨੀ ਵਾਲਾ ਬੱਕਰਾ ਜੇ ਲੈਣਾ ਕਿਸੇ ਨੇ।
ਚੱਲਦੇ ਨੇ ਵਿਆਹ।
ਇਹਦੇ ਕੋਲ ਹੈਗਾ।
ਮੇਰੇ ਕੋਲੇ ਖੜਾ ਕੁਰਬਾਨੀ ਵਾਲਾ ਜੇ ਲੈਣਾ।
ਲਿਆਉਂਦੇ ਉਰੇ ਅੱਜ।
ਇੱਥੇ ਤਾਂ ਨਹੀਂ ਲਿਆ, ਪਿੰਡ ਆ।
ਕਿਹੜਾ ਪਿੰਡ ਆ ਬਾਈ ਦਾ?
ਭੈਣੀ ਜੱਸਾ ਨਾਲ।
ਕਿੰਨੇ ਕੁ ਵਜਨ ਦਾ?
ਐਡਾ ਹੈ।
ਉਹ ਇੰਨਾ ਵਜਨ ਹੈਗਾ?
ਉਹ ਉੱਡਾ ਹੈਗਾ, ਉੱਡਾ।
ਬਾਹਲਾ ਵਜਨ ਆ ਉਹ ਬਾਈ, ਕਾਊਂਟਰ ਆਇਆ ਮੈਂ ਜੋਕਰ ਚੋਖਿਆ ਸੀ ਮੈਂ।
ਕਿੰਨੇ ਦਾ ਪੈ ਕਿੰਨੇ?
45,000 ਰੁਪਇਆ ਮੰਗਣਾ।
45,000।
6 ਲੱਖ।
ਮੈਂ ਕਿਹਾ ਬੂਟਾ ਜਾਂਦਾ, ਮੈਂ ਤੈਨੂੰ ਪੂਰੀ ਕਹਿੰਦਾ ਫੜ ਕੇ ਲੈ ਜਾ।
ਫੜ ਫਿਰ ਦੱਸਦਾ ਮੈਂ ਤਾਂ ਆਪਾਂ ਕਿਹੜਾ ਕੋਈ ਖਾਣੀ ਖਾਣੀ ਹੈ ਯਾਰ, 7000 ਦੀ ਹੋ ਗਈ।
ਵੀਰੇ 7100 ਦੀ ਕਸਮ ਮੈਂ ਸੌ ਖਾ
ਮੈਂ ਤੂੰ ਹੁਣ ਠੀਕ ਆ, ਹੁਣ ਨਾ ਮੇਰੀ ਗੱਲ ਸੁਣ ਲੈ, ਅਸੀਂ ਕਸਮ ਨਾਲ ਅਸੀਂ 150 ਨਹੀਂ ਵਧਾਇਆ ਤੈਨੂੰ, ਠੀਕ ਹੈ?
ਨਹੀਂ, ਮੇਰੀ ਗੱਲ ਸੌ ਖਾ ਕੇ ਵੱਡਾ ਭਰਾ ਹੈ ਮੇਰਾ।
ਨਹੀਂ, ਮੈਂ ਇੰਨੀ ਵੀ ਮੰਨ ਲਿਆ ਕਰੋ। ਉਹ ਤੂੰ ਸਾਰੇ ਮੰਡੀਆਂ 'ਚ ਇੰਨੀ ਵੀ ਨਹੀਂ ਮੰਨਦਾ ਹੁਣ ਤੂੰ, ਠੀਕ ਹੈ?
7500 ਰੁਪਏ ਬਾਈ ਨੂੰ ਕਹਿ ਦੇਖ ਮੇਰੀ ਗੱਲ, ਮੈਂ ਹੁਣ ਲੈਣਾ ਹੀ ਲੈਣਾ। ਮੈਂ ਦੇਖ ਜੇ ਮਰਜ਼ੀ ਇਹਦੀ ਦਿੰਦੇ ਹਾਂ।
7.5 ਤੇ ਅੜ ਗਿਆ।
ਬਈ ਮਨ ਕੋ ਮੰਨਿਆ ਕਰ।
ਮੰਨ ਲਿਆ ਕਰ।
ਬੂਟੇ ਮੇਰੀ ਗੱਲ ਤਾਂ ਸੁਣ ਲੈ, ਮੈਂ 7100 ਮੈਂ 100 ਰੁਪਏ ਲਿਖਾਈ ਕਰਾ
ਚੱਲ ਲਿਖਾਈ ਕਰਾ ਦੂਗਾ ਯਾਰ, ਛੱਡ
ਚੱਲ ਕੁਛ ਨਹੀਂ ਹੁੰਦਾ ਹੁਣ।
ਲਿਖਾਈ ਕਰਾ ਦੂਗਾ, ਚੱਲ।
ਮੰਨੀ ਦੀ ਵੀ ਹੁੰਦੀ ਹੁਣ ਇੰਨੀ।
ਉਹ ਦੇ ਦੇ ਚੱਲ ਪਰੇ, 150 ਪਿੱਛੇ ਕਿਉਂ ਮੂੰਹ ਲੱਗਦਾ।
ਚੱਲ ਬਈ।
ਦੇਖੋ ਇਹ ਬੂਟੇ ਨੇ ਵੱਡਾ ਸੌਦਾ ਮਾਰਿਆ ਅੱਜ, ਦੇਖ ਸਕਦੇ ਹੋ ਤੁਸੀਂ।
ਕਹਿੰਦਾ ਮੈਂ ਕੁਝ ਨਹੀਂ ਖਾਣਾ, ਤੂੰ ਮੈਨੂੰ ਪੈਸੇ ਫੜਾ ਦੇ।
ਬੱਕਰੀ ਦਿਖਾਇਆ ਪਹਿਲਾਂ ਉਹ ਬਾਬੇ ਨੂੰ ਉੱਥੇ।
ਬੱਕਰੀ ਮਗਰੋਂ ਫੜਾਈ ਹੈ, ਕਹਿੰਦਾ ਪੈਸੇ ਫੜਾ, ਪੈਸੇ
ਉੱਥੇ ਦਿਖਾ ਪਹਿਲਾਂ ਬੱਕਰੀ ਵੀ ਆਹ ਲੈਤੀ ਹੈਗੀ।
ਅੱਗੇ ਮੁੰਡਵਾਦੀ।
ਗੁੱਸਾ ਨਹੀਂ ਕਰਦਾ, ਹੱਸਦਾ ਤੈਨੂੰ, ਕੋਈ ਗੱਲ ਨਹੀਂ।
ਦੇਖੋ ਬਈ ਸੌਦਾ ਹੋ ਗਿਆ 30,000 ਦਾ। ਕਿੰਨੇ ਦਾ ਸੌਦਾ ਹੋ ਗਿਆ ਬਈ ਇਹ ਦੋ ਬੱਕਰਿਆਂ ਦਾ? ਠੀਕ ਹੈ ਬਈ, ਦੇਖ ਸਕਦੇ ਹੋ ਬਈ ਬੱਕਰਿਆਂ ਦਾ ਸੌਦਾ ਹੋ ਚੁੱਕਿਆ ਹੈਗਾ।
ਮੈਂ ਮੋਬਾਈਲ ਹੀ ਹੁਣ ਖੋਲਿਆ। ਇਹ ਕੋਈ ਗੱਲ ਨਹੀਂ ਭਰਾ, ਖੜੀਆਂ ਨੇ ਮਹਾਂ ਬੰਨੀਆਂ। ਗੂਗਲ ਪੇ ਖੋਲ ਕੇ ਦੇਖ ਲੈ ਤੂੰ ਕਾਮਲਿਆ, ਗੂਗਲ ਪੇ ਖੋਲ, ਕਈ ਵਾਰ ਐ ਮੈਸੇਜ ਆਉਂਦਾ ਨਹੀਂ ਹੁੰਦਾ। ਖੋਲ ਗੂਗਲ ਪੇ ਗੁਰੂਆ, ਮੰਨ ਲੈ ਪਿਓ ਆ।
ਉਹਨੂੰ ਤੇਲ ਲੈਣ ਤਾਂ ਭੇਜ ਦੇ।
ਉਹ ਤੇਲ ਤਾਂ ਲਿਆ ਤੂੰ ਜਾ ਕੇ ਪ੍ਰਾਹੁਣਿਆ।
ਆ ਬਈ ਦਿਖਾਉਣਾ ਤੁਹਾਨੂੰ ਇੱਕ ਬੱਕਰਾ ਹੈਗਾ।
ਫਿਰ ਇਹਨੂੰ ਮਾਰ ਦੇ।
ਦੇਖੋ ਬਈ ਬੱਕਰਾ।
ਮਾਰ ਦਿਓ, ਅਸੀਂ ਲਵਾ ਇਹਨੂੰ ਫਿਰ।
ਹੀਰਾ ਬੱਕਰਾ ਹੈ ਕਿ ਦੁੱਗਾ?
ਖੀਰਾ ਹੀ ਹੋਊ।
ਦੁੱਗਾ ਕਿ ਬਈ?
ਹੀਰਾ ਥੱਲੇ ਡੱਬ ਦੇਖ, ਲੱਤਾਂ ਕੋਲੇ ਕਿੱਡਾ।
ਕੀ ਕਹਿੰਦਾ ਡੱਬ?
ਲੈ ਉਹੀ ਦੇ ਬੱਚੇ ਕੱਢੀ ਜਾਊ ਇਹ।
ਇਹਦਾ ਬਾਈ ਕੀ ਮੰਗਦਾ ਬਾਈ? ਚਲੋ ਤਾਂ ਛੋਟੀ ਕੀ ਲਾਤਾ ਫਿਰ? 8000 ਰੁਪਏ ਜੋ ਵਾਰੀ ਨੇ 8000 ਰੁਪਏ ਲਾਤਾ ਵੀਰੇ, ਕਹਿੰਦੇ ਚਾਹ ਹੋਰ ਵੀ ਹੋਰ
ਤੇਜੂ ਲਾਉਂਦਾ ਨਹੀਂ ਹੈ ਨਾ, ਤੇਜੂ ਅੱਜ ਤਾਂ
ਡਾਊਨ ਪੈ ਗਿਆ।
1000 ਰੁਪਏ ਲੱਗ ਚੁੱਕਿਆ ਬਈ ਬੱਕਰੇ ਤੇ।
ਤੇ ਡਾਊਨ ਪੈ ਗਿਆ ਥੋੜਾ।
ਇਹ ਸਾੜੀਆ ਹੈ, ਥੋੜਾ ਹੋ ਗਿਆ ਇਹਨਾਂ ਚ।
ਕਿਹੜੇ ਕਿਹੜੇ ਪਿੰਡ ਤੋਂ ਆਏ ਆ ਬਾਬਾ?
ਧਨੌਲੇ ਦੇ ਹੀ ਆ।
ਧਨੌਲੇ ਦਾ ਹੀ ਆ। ਕੀ ਮੁੱਲ ਮੰਗਿਆ ਤੈਂ ਬੱਕਰੇ ਦਾ?
ਮੁੱਲ ਤਾਂ ਮੈਂ 15,000 ਕਰ।
15,000 ਰੁਪਏ ਮੰਗਿਆ ਬਈ ਬਾਬੇ ਨੇ ਬੱਕਰੇ ਦਾ, ਦੇਖ ਸਕਦੇ ਹੋ ਤੁਸੀਂ। ਕਿੰਨਾ ਲੱਗ ਚੁੱਕਿਆ? 8.5, 8,500 ਲੱਗ ਗਿਆ, 8.5 ਲੱਗ ਗਿਆ।
ਉਹ ਤਾਂ 8.5 ਲਾ ਕੇ ਗਿਆ।
ਠੀਕ ਹੈ, ਠੀਕ ਹੈ।
ਐ ਤਾਂ ਪਹਿਲੀ ਮੰਡੀ।
ਫੋਨ ਨੰਬਰ ਹੈਗਾ ਤੇਰੇ ਕੋਲ?
ਵੀ ਲੱਗ ਗਿਆ।
ਮੋਬਾਈਲ ਨੰਬਰ ਹੈ ਕੋਈ?
ਕੀ?
ਮੋਬਾਈਲ ਨੰਬਰ ਬੋਲੀ ਤੇਰਾ ਕੋਈ ਹੈ ਨਹੀਂ?
ਮੇਰੇ ਕੋਲ ਨਹੀਂ, ਮੈਂ ਤਾਂ ਬੱਕਰੀਆਂ ਲਾਈਆਂ ਬਸ।
ਠੀਕ ਹੈ, ਠੀਕ ਹੈ। ਦੇਖ ਸਕਦੇ ਹੋ ਬਈ, ਬਾਬਾ ਕਹਿੰਦਾ ਮੇਰੇ ਕੋਲ ਮੋਬਾਈਲ ਨੰਬਰ ਨਹੀਂ ਹੈਗਾ। ਬੱਕਰਾ ਦੇਖ ਸਕਦੇ ਹੋ ਤੁਸੀਂ।
ਆਹ ਦੇਖਾ, ਮਗਰ ਖੜਾ ਤੇਰੇ।
ਮੋਬਾਈਲ ਨੰਬਰ ਹੈਗਾ ਤੇਰਾ? ਬੋਲੀ ਮੋਬਾਈਲ ਨੰਬਰ ਤੇਰਾ, ਜੇ ਕਿਨੇ ਬੱਕਰਾ ਲੈਣਾ ਹੋਵੇ।
78140।
78100।
78146 65513।
78146।
65513।
65513 ਨੰਬਰ ਆ ਬਈ ਬਾਬੇ ਦਾ, ਧਨੌਲਾ ਪਿੰਡ ਆ ਬਾਬੇ ਦਾ। ਬੱਕਰਾ ਲੈਣਾ ਹੋਇਆ, ਆਂਡਰੂ ਆ ਖੱਸੀ ਆ? ਆਂਡਰੂ ਬੱਕਰਾ, ਜੇ ਕਿਨੇ ਲੈਣਾ ਹੋਇਆ ਕਾਲ ਕਰ ਲਿਓ ਬਈ ਬਾਬੇ ਨੂੰ। ਓਕੇ ਬਈ, ਧੰਨਵਾਦ।